ਸਾਡੀ ਇਹਦੇ ਮਤਲਬ ਇਹ ਜਗ੍ਹਾ ਦੇ ਉੱਪਰ ਸਟੇ ਹੋਈ ਸੀ। ਪੰਚਾਇਤ ਵਾਲਿਆਂ ਨੇ ਅੱਜ ਧੱਕੇ ਨਾਲ, ਅਸੀਂ ਸਾਰੀ ਬਾਹਰ ਸੀ, ਆ ਕੇ ਇੱਥੇ ਨਾ ਇਹ ਧੱਕੇ ਨਾਲ ਸਟੈਚੂ ਲਾਇਆ ਗਿਆ। ਸਟੇ ਸਾਡੇ ਲਵੇ 13 ਤਰੀਕ ਦੀ ਸਟੇ ਹੋਈ ਆ। ਤੇ ਦੂਜਾ ਨੰਬਰ, ਅਸੀਂ ਸਟੈਚੂ ਮਤਲਬ ਇਦਾਂ ਨਹੀਂ ਹੈਗੇ ਵੀ ਨਾ ਲੱਗੇ ਇਹ, ਅਸੀਂ ਲਵਾਉਣ ਦੇ ਹੱਕ 'ਚ ਆ, ਪਰ ਅਸੀਂ ਸਿਰਫ ਜਗ੍ਹਾ ਕਰਕੇ ਵੀ ਜਗ੍ਹਾ ਚੇਂਜ ਕੀਤੀ ਜਾਵੇ, ਉਹਦੇ ਕਰਕੇ ਸੀ। ਇਹਨਾਂ ਨੇ ਧੱਕੇ ਨਾਲ ਆ ਕੇ ਸਾਡੇ ਬੁੜੀਆਂ ਦੀ ਗੱਲ ਕੁੱਟਮਾਰ ਕਰੀ ਆ, ਸ਼ੀਸ਼ੇ ਵਗੈਰਾ ਭੰਨੇ ਨੇ, ਸਿਰ ਪਾੜੇ ਨੇ, ਕੰਨ ਪਾੜੇ ਨੇ, ਇੱਕ ਬਹੁਤ ਨੁਕਸਾਨ ਕਰਿਆ ਜੀ ਹੱਦ ਤੋਂ ਜ਼ਿਆਦਾ। ਇਹ ਸਾਰਾ ਹੀ ਜਿਹੜਾ ਹੈਗਾ ਪੰਚਾਇਤ ਵੱਲੋਂ ਕਰੇਗਾ ਸਾਰਾ ਕੁਝ।
ਜੀ ਸਾਡੇ ਨਾ ਇਹ ਮਤਲਬ ਬਹੁਤ ਪੁਰਾਣੀ ਮੰਗ ਸੀਗੀ, 25-30 ਸਾਲ ਤੋਂ ਤਕਰੀਬਨ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ Ambedkar ਦਾ ਸਟੈਚੂ ਲਾਉਣਾ ਚਾਹੁੰਦੇ ਸੀਗੇ ਪਿੰਡ 'ਚ। ਤੇ ਹੁਣ ਇਸ ਵਾਰ ਸਾਡੀ ਜਿਹੜੀ ਪੰਚਾਇਤ ਨੇ ਮਤਲਬ ਸਾਡੇ ਨਾਲ ਖੜੀ ਹੈਗੀ, ਤੇ ਹੁਣ ਪੰਚਾਇਤ ਨੇ ਮਤਲਬ ਪੂਰੇ ਮਤੇ ਦੇ ਅਕੋਰਡਿੰਗ, ਮਤੇ 'ਚ ਜਿੰਨੇ ਮੈਂਬਰ ਨੇ ਬਕਾਇਦਾ ਮਤਾ ਪਾ ਕੇ ਸ਼ਾਮਲਾਟ ਜਗ੍ਹਾ ਤੇ ਸਟੈਚੂ ਲਾਇਆ ਬਾਬਾ ਸਾਹਿਬ ਦਾ ਗਾ। ਤੇ ਹੁਣ ਜਿਹੜੇ ਚਾਰ ਪੰਜ ਘਰ ਨੇ ਨੇੜੇ, ਮਤਲਬ ਬਾਬਾ ਇਹਦੇ ਘਰ ਨੇੜੇ ਪੈਂਦੇ ਨੇ ਸਟੈਚੂ ਸ਼ਾਮਲਾਟ ਜਗ੍ਹਾ ਦੇ, ਉਹ ਇਤਰਾਜ਼ ਕਰ ਰਹੇ ਨੇ, ਕਹਿੰਦੇ ਵੀ ਇੱਥੇ ਸਟੈਚੂ ਨਹੀਂ ਲੱਗਣਾ ਚਾਹੀਦਾ ਗਾ। ਬਸ ਹੋਰ ਕੋਈ ਇਸ਼ੂ ਨਹੀਂ ਆ। ਸਟੇ ਪਹਿਲਾਂ ਖਤਮ ਹੋ ਗਈ ਸੀ, ਖਾਰਜ ਹੋ ਗਈ ਸੀ, ਸੁਨਾਮ ਕੈਂਸਲ ਹੋ ਗਈ ਸੀ। ਪਹਿਲਾਂ ਮਤਲਬ ਸਟੇ ਲਈ ਸੀ ਕੁਛ ਕੁ ਘਰਾਂ ਨੇ, ਮਤਲਬ ਚਾਰ ਪੰਜ ਘਰਾਂ ਨੇ ਨੇੜੇ ਇੱਥੇ ਬਾਬਾ ਸਾਹਿਬ ਦੇ ਇਹਦੇ ਸਟੈਚੂ ਦੇ, ਉਹ ਮਤਲਬ ਕੋਈ ਹੋਰ ਇਸ਼ੂ ਬਣਾ ਕੇ ਕਰੀ ਸੀ, ਬਾਬਾ ਸਾਹਿਬ ਦੇ ਸਟੈਚੂ ਤੇ ਨਹੀਂ ਸਟੇ ਲਈ ਇਹਨਾਂ ਨੇ।
ਦਾ 25 ਤਰੀਕ ਨੂੰ ਮਤਾ ਪਾ ਕੇ ਇਹ ਅਸੀਂ ਲਵਾਇਆ। ਇਹ ਵਿਰੋਧਤਾ ਕਹਿੰਦੇ ਵੀ ਅਸੀਂ ਲਾਉਣ ਨਹੀਂ ਦਿੰਦੇ। ਇਹ ਕਹਿੰਦੇ ਵੀ ਤੁਸੀਂ ਪਰਾਂ ਲਾਓ। ਅਸੀਂ ਆਖਿਆ ਵੀ ਇੱਥੇ ਹੀ ਲੱਗੂਗਾ ਤੇ ਹੋਰ ਪੰਚਾਇਤੀ ਥਾਂ ਆ, ਕੋਈ ਹੋਰ ਥਾਂ ਨਹੀਂ ਹੈਗਾ। ਮੰਗ ਤੇ ਉਹਨਾਂ ਵਾਲੇ ਵਿਹੜਿਆਂ ਦੀ ਇਹ ਮੰਗ ਅੱਜ ਦੀ ਨਹੀਂ ਤੀ ਵੀਰੇ, 25 ਸਾਲ ਹੋ ਗਏ ਇਹਨਾਂ ਨੂੰ ਮੰਗ ਕਰਦਿਆਂ ਨੂੰ। ਹਰੇਕ ਸਰਪੰਚ ਕਹਿੰਦਾ ਤੀ, ਫਿਰ ਇਹ ਸਰਪੰਚ ਨੇ ਵੀ ਕਿਹਾ, ਕਹਿੰਦਾ ਮੈਨੂੰ ਪਤਾ ਤੀ ਵੀ ਉਰੇ ਲੜਾਈ ਪਊਗੀ, ਮੈਂ ਤਾਂ ਨਹੀਂ ਲਾ ਰਿਹਾ। ਵੀ ਇਹ ਮੁੱਦਾ ਉਹਨੇ ਵੀ ਠਾਲਿਆ ਤੀ ਮੈਂ ਲਾਊਂਗਾ, ਉਹਨਾਂ ਨੂੰ ਉਹਨੇ ਲਾਰੇ ਚ ਲਾਇਆ। ਅਸੀਂ ਇਹਨਾਂ ਨੂੰ ਇਹ ਗੱਲ ਕਹਿਤੀ ਤੀ ਵੀ ਭਈ ਅਸੀਂ ਲਾਵਾਂਗੇ, ਤੁਹਾਡਾ ਵਾਅਦਾ ਪੂਰਾ ਕਰਾਂਗੇ।
ਜੀ, ਦੋ ਧਿਰਾਂ ਦੇ ਵਿੱਚ ਸਟੈਚੂ ਨੂੰ ਲੈ ਕੇ ਇੱਕ ਵਿਵਾਦ ਹੋਇਆ ਇੱਥੇ, ਆਪਣਾ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਲੜਾਈ ਝਗੜੇ ਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਹੈ ਜੀ, ਤੇ ਮੌਕੇ ਤੇ ਪਹੁੰਚ ਕੇ ਹੁਣ ਇੱਕਦਮ ਸ਼ਾਂਤ ਹੈ ਜੀ ਮਾਹੌਲ ਇੱਥੇ। ਦੋਨੇ ਧਿਰਾਂ ਨੂੰ ਸਮਝਾਇਆ ਗਿਆ ਹੈ ਕਿ ਜੇ ਲੜਾਈ ਝਗੜਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਕਹਿ ਰਹੇ ਨੇ ਕਿ ਸਟੇ ਇਹਨਾਂ ਕੋਲ ਹੈਗੀ ਸੀ ਤੇ ਉਸ ਚੀਜ਼ ਬਾਰੇ ਵੀ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਜੇ ਸਟੇ ਸੀਗੀ ਤਾਂ ਇਹ ਕੋਰਟ ਵਿੱਚ ਜਾ ਕੇ ਉਸ ਚੀਜ਼ ਦਾ ਕੰਟੈਂਪਟ ਵੀ ਕਰ ਸਕਦੇ ਨੇ ਕਿ ਕੰਟੈਂਪਟ ਆਫ ਕੋਰਟ ਹੋਇਆ ਹੈ ਤੇ ਚੈਲੰਜ ਕੀਤਾ ਜਾ ਸਕਦਾ ਉਸ ਚੀਜ਼ ਨੂੰ। ਸਟੈਚੂ ਦੀ ਪ੍ਰੋਟੈਕਸ਼ਨ ਵਾਸਤੇ ਇੱਥੇ CCTV ਕੈਮਰੇ ਹੈਗੇ ਆ, ਸਾਡੀ ਫੋਰਸ ਵੀ ਇੱਥੇ ਤਾਇਨਾਤ ਹੈ ਤੇ ਇਸ ਤਰ੍ਹਾਂ ਦੀ ਕੋਈ ਦੋਨੇ ਤਰ੍ਹਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਸਟੈਚੂ ਮਤਲਬ ਕਿ ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੋਲ ਕੋਈ ਸਟੇ ਹੈਗੀ ਹੈ ਤਾਂ ਉਸ ਚੀਜ਼ ਨੂੰ ਲੈ ਕੇ ਉਹ ਕੋਰਟ 'ਚ ਜਾ ਸਕਦੇ ਨੇ।